ਅਨੋਖੇ ਅਮਰ ਸ਼ਹੀਦ ਧੰਨ ਧੰਨ Baba Deep Singh Ji ਦਾ ਜਨਮ ਦਿਹਾੜਾ ਜਿੱਥੇ ਦੇਸ਼ ਅਤੇ ਦੁਨੀਆ 'ਚ ਬੜੀ ਸ਼ਰਧਾ ਤੇ ਉਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ, ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਨੌਜਵਾਨ ਵੱਲੋਂ ਛੇ ਸੌ ਪਾਉਂਡ ਦਾ ਜਿਹੜਾ ਹੈ ਉਹ ਕੇਕ ਜਿਹੜਾ ਹੈ ਉਹ ਬਣਾਇਆ ਗਿਆ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਇਸ ਕੇਕ ਦੀ ਖਾਸੀਅਤ ਇਹ ਹੈ ਕਿ ਇਹ ਦੇਸ਼ ਅਤੇ ਦੁਨੀਆ ਦੇ ਵਿੱਚੋਂ ਜੇਕਰ ਕਿ ਜੇਕਰ ਕੋਈ ਬੈਸਟ ਜਿਹੜੇ ਕੁੱਕ ਨੇ ਜਾਂ ਸ਼ੈਫ ਨੇ, ਉਹਨਾਂ ਨੂੰ ਬੁਲਾ ਕੇ ਜਿਹੜਾ ਹੈ ਇਹ ਕੇਕ ਜਿਹੜਾ ਹੈ ਉਹ ਬਣਾਇਆ ਜਾਂਦਾ।
ਇਹ ਜੀ ਬਾਬਾ ਜੀ ਦੇ ਆਸ਼ੀਰਵਾਦ ਦੇ ਸਦਕਾ ਜੀ ਅੱਜ ਆਪਾਂ ਪੰਜਾਹ ਪੌਂਡ ਤੋਂ ਛੇ ਸੌ ਪੌਂਡ ਤੱਕ ਪਹੁੰਚ ਗਏ ਆ ਜੀ।
ਜੀ।
ਹੁਣ ਬਾਬਾ ਜੀ ਇੰਝ ਹੀ ਆਪਣੇ ਸਿਰ ਤੇ ਕਿਰਪਾ ਬਣਾਈ ਰੱਖਣ, ਛੇ ਸੌ ਤੋਂ ਆਪਾਂ ਹਜ਼ਾਰ ਵੀ ਜਾ ਸਕਦੇ ਹਾਂ ਜੀ।
ਔਰ ਕਿੰਨੇ ਦਿਨ ਲੱਗਦੇ ਜੀ ਮੇਕਿੰਗ ਨੂੰ ਔਰ ਕਿਹੜੀ ਕਿਹੜੀ ਚੀਜ਼ਾਂ ਦਾ ਇਸਤੇਮਾਲ ਕਰਨਾ ਕੀਤਾ ਜਾਂਦਾ?
ਇਹ ਤਕਰੀਬਨ ਜੀ ਚਾਰ ਪੰਜ ਦਿਨ ਲੱਗਦੇ ਆ ਕੇਕ ਤਿਆਰ ਹੋਣ 'ਚ। ਇਹ ਸਪੈਸ਼ਲ ਜੰਮੂ ਤੋਂ ਕਾਰੀਗਰ ਆਂਦਾ, ਉਹ ਤਿਆਰ ਕਰਕੇ ਤੁਸੀਂ ਦੇਖ ਸਕਦੇ ਹੋ, ਜਿਹਦੇ 'ਚ ਡਰਾਈ ਫਰੂਟ ਹੈ, ਇਹ ਫਰੂਟ ਹੈ, ਚੈਰੀ ਹੈ, ਸਟ੍ਰਾਬੇਰੀ ਹੈ, ਕੀਵੀ ਹੈ, ਸੇਬ ਹੈ। ਕੋਈ ਇਹੋ ਜਿਹੀ ਚੀਜ਼ ਆਪਾਂ ਛੱਡੀ ਨਹੀਂ ਜਿਹੜੀ ਇਹਦੇ 'ਚ ਕੇਕ 'ਚ ਨਾ ਪਈ ਹੋਏ।
ਅਨੋਖੇ ਅਮਰ ਸ਼ਹੀਦ ਧੰਨ ਧੰਨ Baba Deep Singh Ji ਦਾ ਜਨਮ ਦਿਹਾੜਾ ਜਿੱਥੇ ਦੇਸ਼ ਅਤੇ ਦੁਨੀਆ 'ਚ ਬੜੀ ਸ਼ਰਧਾ ਤੇ ਉਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਅੰਮ੍ਰਿਤਸਰ ਦੇ ਸ਼ਹੀਦਾਂ ਸਾਹਿਬ ਗੁਰਦੁਆਰੇ ਦੇ ਵਿੱਚ ਵੀ ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਨੇ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਨੌਜਵਾਨ ਵੱਲੋਂ ਛੇ ਸੌ ਪਾਉਂਡ ਦਾ ਜਿਹੜਾ ਹੈ ਉਹ ਕੇਕ ਜਿਹੜਾ ਹੈ ਉਹ ਬਣਾਇਆ ਗਿਆ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਇਸ ਕੇਕ ਦੀ ਖਾਸੀਅਤ ਇਹ ਹੈ ਕਿ ਇਹ ਦੇਸ਼ ਅਤੇ ਦੁਨੀਆ ਦੇ ਵਿੱਚੋਂ ਜੇਕਰ ਕਿ ਜੇਕਰ ਕੋਈ ਬੈਸਟ ਜਿਹੜੇ ਕੁੱਕ ਨੇ ਜਾਂ ਸ਼ੈਫ ਨੇ, ਉਹਨਾਂ ਨੂੰ ਬੁਲਾ ਕੇ ਜਿਹੜਾ ਹੈ ਇਹ ਕੇਕ ਜਿਹੜਾ ਹੈ ਉਹ ਬਣਾਇਆ ਜਾਂਦਾ ਔਰ ਇਸ ਦੀ ਸ਼ੁਰੂਆਤ ਜਿਹੜੀ ਹੈ ਚਾਰ ਦਿਨ ਤੋਂ ਪਹਿਲਾਂ ਕਰ ਦਿੱਤੀ ਜਾਂਦੀ ਹੈ। ਤੁਹਾਨੂੰ ਕੇਕ ਦੀਆਂ ਇੱਕ ਤਸਵੀਰਾਂ ਦਿਖਾ ਦਿੰਦੇ ਤੁਸੀਂ ਕਿ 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 ਕੇਕ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਛੇ ਸੌ ਪਾਉਂਡ ਦਾ ਕੇਕ ਜਿਹੜਾ ਹੈ ਜ਼ਰੂਰ ਤਿਆਰ ਜਿਹੜਾ ਹੈ ਉਹ ਕੀਤਾ ਗਿਆ ਔਰ ਬਾਰਾਂ ਵਜੇ ਇਸ ਕੇਕ ਕਟਿੰਗ ਜਿਹੜੀ ਹੈ ਉਹ ਸ਼ਹੀਦਾਂ ਸਾਹਿਬ ਜਿਹੜੇ ਨੇ ਉਹ ਉਹ ਜਾ ਕੇ ਉੱਥੇ ਕਰਵਾਈ ਜਾਵੇਗੀ। ਲੇਕਿਨ ਨੌਜਵਾਨਾਂ ਵਿੱਚ ਕਾਫੀ ਉਤਸ਼ਾਹ ਜਿਹੜਾ ਹੈ ਇਸ ਕੇਕ ਨੂੰ ਵੇਖਦੇ ਹੋਏ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਇਹ ਕੇਕ ਜਿਹੜਾ ਹੈ ਉਹ ਕੁਝ ਸਮੇਂ ਬਾਅਦ ਜਿਹੜਾ ਹੈ ਜੋ ਗੱਤਕੇ ਦੇ ਜੋਹਰ ਦੇ ਰਾਹੀਂ ਅਤੇ ਨਾਲ ਨਾਲ ਹਾਥੀ ਘੋੜੇ ਜਿਹੜੇ ਨੇ ਉਹ ਇੱਥੇ ਬੁਲਾਏ ਜਾਣਗੇ, ਜਿਸ ਦੇ ਨਾਲ ਜਿਹੜਾ ਹੈ ਕੇਕ ਜਿਹੜਾ ਹੈ ਸ਼ਹੀਦਾਂ ਸਾਹਿਬ ਗੁਰਦੁਆਰੇ ਟਰਾਲੀ ਦੇ ਟਰੈਕਟਰ ਦੇ ਵਿੱਚ ਪਾ ਕੇ ਜਿਹੜਾ ਹੈ ਲੈ ਕੇ ਜਾਇਆ ਜਾਵੇਗਾ, ਤਾਂ ਜੋ ਕਿ ਉੱਥੇ ਜਿਹੜੇ ਸੰਗਤਾਂ ਨੇ ਉਹਨਾਂ ਵਿੱਚ ਇਹ ਡਿਸਟਰੀਬਿਊਟ ਜਿਹੜਾ ਹੈ ਉਹ ਕੀਤਾ ਜਾ ਜਾ ਸਕੇ। ਲੇਕਿਨ ਦੂਸਰੇ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨ ਜਿਹੜੇ ਨੇ ਉਹ ਇੱਥੇ ਫੋਟੋਆਂ ਖਿੱਚਦੇ ਹੋਏ ਵੀ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਧੰਨ ਧੰਨ Baba Deep Singh Ji ਦੇ ਜਨਮ ਦਿਹਾੜੇ ਦੇ ਮੌਕੇ ਤੇ ਬਹੁਤ ਸਾਰੇ ਸ਼ਰਧਾਲੂ ਜਿਹੜੇ ਨੇ ਉਹ ਇੱਥੇ ਪਹੁੰਚਦੇ ਨੇ ਅਤੇ ਪਹੁੰਚਣ ਤੋਂ ਬਾਅਦ ਜਿਹੜਾ ਹੈ ਉਹਨਾਂ ਵੱਲੋਂ ਅ, ਇਸ ਦਿਨ ਨੂੰ ਜਿਹੜਾ ਹੈ ਬੜੀ ਸ਼ਰਧਾ ਦੇ ਦੇ ਉੱਤੇ ਅਰਦਾ ਅਰਦਾਸ ਬੇਨਤੀ ਜਿਹੜੀ ਹੈ ਕੀਤੀ ਜਾਂਦੀ ਤਾਂ ਜੋ ਕਿ ਅ, ਵਧੀਆ ਢੰਗ ਨਾਲ ਜਿਹੜੇ ਨੇ ਉਹ ਇਹ ਨਾ- ਇਸ ਨੂੰ ਮਨਾਇਆ ਜਾ ਸਕੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਇਸ ਨੌਜਵਾਨ ਵੱਲੋਂ ਪੰਜਾਹ ਪਾਉਂਡ ਦੇ ਕੇਕ ਤੋਂ ਜਿਹੜੀ ਸੀ ਸ਼ੁਰੂਆਤ ਬਾਰਾਂ ਸਾਲ ਪਹਿਲਾਂ ਅ, ਕੀਤੀ ਗਈ ਸੀ ਅਤੇ ਹੁਣ ਛੇ ਸੌ ਪਾਉਂਡ ਦਾ ਕੇਕ ਜਿਹੜਾ ਹੈ ਉਹ ਤਿਆਰ ਕੀਤਾ ਗਿਆ। ਹਾਲਾਂਕਿ ਇਸ ਕੇਕ ਦੀ ਮ- ਜੇਕਰ ਗੱਲ ਕੀਤੀ ਜਾਵੇ ਤਾਂ ਡਰਾਈ ਫਰੂਟ ਦੇ ਨਾਲ ਲੋਡਡ ਜਿਹੜਾ ਕੇਕ ਜਿਹੜਾ ਹੈ ਉਹ ਬਣਾਇਆ ਜਾ ਰਿਹਾ ਔਰ ਇਸ ਤੋਂ ਬਾਅਦ ਜਿਹੜਾ ਹੈ ਨਾਲ ਹੀ ਅ, ਕਈ ਸ਼- ਅ, ਸ਼ਰਧਾਲੂ ਜਿਹੜੇ ਨੇ ਉਹ ਜ਼ਰੂਰ ਇੱਥੇ ਪਹੁੰਚਦੇ ਨੇ ਅਤੇ ਇਸ ਕੇਕ ਦੀ ਜਿਹੜੀ ਹੈ ਕਟਿੰਗ ਸੈਰੇਮਨੀ ਜਿਹੜੀ ਹੈ ਬਾਰਾਂ ਵਜੇ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਸ਼ਹੀਦ Baba Deep Singh Ji ਦੇ ਗੁਰਦੁਆਰਾ ਸਾਹਿਬ ਦੇ ਵਿੱਚ ਚੁਪਹਿਰਾ ਸਾਹਿਬ ਜਿਹੜਾ ਹੈ ਐਤਵਾਰ ਦੇ ਐਤਵਾਰ ਵੀ ਕੀਤਾ ਜਾਂਦਾ ਹੈ। ਲੇਕਿਨ ਦੂਸਰੇ ਪਾਸੇ ਗੱਲ ਕੀਤੀ ਜਾਵੇ ਤਾਂ ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇੱਥੇ ਪਹੁੰਚੇ ਹੋਏ ਨੇ ਤੇ ਇਹ ਜਜ਼ਬਾ ਹੈ ਹਰ ਇੱਕ ਦਾ ਕਿ ਜਿਸ ਵੱਲੋਂ ਜਿਹੜਾ ਹੈ ਇੱਥੇ ਪਹੁੰਚ ਕੇ ਜਿਹੜਾ ਹੈ ਜ਼ਰੂਰ ਅਲੱਗ ਨਜ਼ਾਰਾ ਜਿਹੜਾ ਹੈ ਉਹ ਦੇਖਣ ਨੂੰ ਅ, ਮਿਲਦਾ ਹੋਇਆ ਨਜ਼ਰ ਆਉਂਦਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਕਈ ਲੋਕ ਜਿਹੜੇ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਨਦੀਪ, ਕੀ ਕਹਿਣਾ ਚਾਹੋਗੇ, ਛੇ ਸੌ ਪਾਉਂਡ ਦਾ ਕੇਕ ਕਿਸ ਤਰ੍ਹਾਂ ਸ਼ੁਰੂਆਤ ਹੋਈ ਬਾਰਾਂ ਸਾਲ ਤੋਂ ਤੇ ਹੁਣ ਛੇ ਸੌ ਪਾਉਂਡ ਦਾ ਕੇਕ ਤੱਕ ਪਹੁੰਚੇ ਹੋ ਜੀ?
ਇਹ ਜੀ ਬਾਬਾ ਜੀ ਦੇ ਆਸ਼ੀਰਵਾਦ ਦੇ ਸਦਕਾ ਜੀ ਅੱਜ ਆਪਾਂ ਪੰਜਾਹ ਪੌਂਡ ਤੋਂ ਛੇ ਸੌ ਪੌਂਡ ਤੱਕ ਪਹੁੰਚ ਗਏ ਆ ਜੀ।
ਜੀ।
ਹੁਣ ਬਾਬਾ ਜੀ ਇੰਝ ਹੀ ਆਪਣੇ ਸਿਰ ਤੇ ਕਿਰਪਾ ਬਣਾਈ ਰੱਖਣ, ਛੇ ਸੌ ਤੋਂ ਆਪਾਂ ਹਜ਼ਾਰ ਵੀ ਜਾ ਸਕਦੇ ਹਾਂ ਜੀ।
ਔਰ ਕਿੰਨੇ ਦਿਨ ਲੱਗਦੇ ਜੀ ਮੇਕਿੰਗ ਨੂੰ ਔਰ ਕਿਹੜੀ ਕਿਹੜੀ ਚੀਜ਼ਾਂ ਦਾ ਇਸਤੇਮਾਲ ਕਰਨਾ?
ਇਹ ਤਕਰੀਬਨ ਜੀ ਚਾਰ ਪੰਜ ਦਿਨ ਲੱਗਦੇ ਆ ਕੇਕ ਤਿਆਰ ਹੋਣ 'ਚ।
ਹੂੰ
ਇਹ ਸਪੈਸ਼ਲ ਜੰਮੂ ਤੋਂ ਕਾਰੀਗਰ ਆਉਂਦਾ, ਉਹ ਤਿਆਰ ਕਰਕੇ ਚਾਰ ਪੰਜ ਦਿਨ ਤਿਆਰ ਕਰਕੇ ਤੇ ਫਿਰ ਉਹ ਸਭ ਕੁਝ ਅੱਜ ਤੁਸੀਂ ਦੇਖ ਸਕਦੇ ਹੋ, ਜਿਹਦੇ 'ਚ ਡਰਾਈ ਫਰੂਟ ਹੈ, ਇਹ ਫਰੂਟ ਹੈ, ਚੈਰੀ ਹੈ, ਸਟ੍ਰਾਬੇਰੀ ਹੈ, ਕੀਵੀ ਹੈ, ਸੇਬ ਹੈ।
ਹੂੰ ਹੂੰ ਹੂੰ
ਕੋਈ ਇਹੋ ਜਿਹੀ ਚੀਜ਼ ਆਪਾਂ ਛੱਡੀ ਨਹੀਂ ਜਿਹੜੀ ਇਹਦੇ 'ਚ ਕੇਕ 'ਚ ਨਾ ਪਈ ਹੋਏ ਜੀ।
ਕਿਸ ਤਰ੍ਹਾਂ ਦਿਮਾਗ 'ਚ ਆਇਆ ਕਿ ਕੇਕ ਹੀ ਅ, ਜਿਹੜਾ ਹੈ ਉਹ ਅ, ਬਣਾਇਆ ਜਾਵੇ ਔਰ ਐਡਾ ਵੱਡਾ ਕੇਕ ਜਿਹੜਾ ਹੈ ਉਹ ਬਣਾਇਆ ਜਾਵੇ?
ਇਹ ਕੁਛ ਸ਼ੁਰੂਆਤ ਆਪਾਂ ਦਸ ਪੌਂਡ ਤੋਂ ਕੀਤੀ ਸੀ, ਕਰਦੇ ਕਰਦੇ ਫਿਰ ਆਪਾਂ ਪੰਜਾਹ ਪੌਂਡ ਲੈ ਕੇ ਜਾਂਦੇ ਰਹੇ ਕਿੰਨੇ ਸਾਲ। ਫਿਰ ਦੇਖਿਆ ਕਿ ਲੋਕਾਂ ਦਾ ਮਨੋਬਲ ਦੇਖ ਕੇ ਕਿ ਵੱਖਰੀ ਚੀਜ਼ ਲੈ ਕੇ ਆਉਂਦੇ ਨੇ। ਇਹ ਸਪੈਸ਼ਲ ਸਾਡਾ ਟਰਾਲੀ ਵਾਲਾ ਕੇਕ ਵੱਜਦਾ ਰਾਤੀ ਆਪਾਂ ਬਾਰਾਂ ਵਜੇ, ਹਾਥੀ, ਘੋੜੇ, ਊਂਠ, ਗੱਤਕਾ ਪਾਰਟੀ ਦੇ, ਬਿਲਕੁਲ ਹੀ ਵਿਆਹ ਵਰਗਾ ਮਾਹੌਲ ਹੁੰਦਾ, ਜਿਵੇਂ ਸਾਡੇ ਪਿਓ ਦਾ ਹੀ ਆ ਜਨਮ ਦਿਨ ਮਨਾ ਰਹੇ ਆ ਜੀ।
ਹੂੰ ਹੂੰ, ਜਨਮ ਦਿਨ ਜੀ ਜੀ।
ਬਿਲਕੁਲ ਜੀ, ਸਭ ਕੁਝ ਉਹਨਾਂ ਦੇ ਆਸ਼ੀਰਵਾਦ ਨਾਲ ਮਿਲ ਰਿਹਾ ਜੀ, ਉਹਨਾਂ ਦੀ ਕਿਰਪਾ ਹੈ ਤੇ ਆਪਾਂ ਇਹ ਪ੍ਰੋਗਰਾਮ ਕਰੀ ਜਾ ਰਹੇ ਹਾਂ ਜੀ।
ਕਿੰਨੇ ਵਜੇ ਫਿਰ ਇੱਥੋਂ ਲੈ ਕੇ ਜਾਂਦੇ ਹੋ ਸ਼ਹੀਦਾਂ ਸਾਹਿਬ ਜਾ ਕੇ ਫਿਰ ਇਹਦਾ ਕੇਕ ਕਟਿੰਗ?
ਰਾਤੀ ਗਿਆਰਾਂ ਵਜੇ ਆਪਾਂ ਇੱਥੋਂ ਲੈ ਕੇ ਜਾਂਦੇ ਹਾਂ ਜੀ, ਬਾਰਾਂ ਵਜੇ ਉੱਥੇ ਜਾ ਕੇ ਕੇਕ ਕੱਟਿਆ ਜਾਂਦਾ ਜੀ, ਫਿਰ ਸੰਗਤ ਨੂੰ ਪ੍ਰਸ਼ਾਦ ਦੇ ਰੂਪ 'ਚ ਦਿੱਤਾ ਜਾਂਦਾ ਜੀ।
ਲੋਕ ਇੰਤਜ਼ਾਰ ਕਰਦੇ ਇਸ ਕੇਕ ਦਾ?
ਮੈਂ ਕਿਹਾ ਜੀ ਪੂਰਾ ਜੀ, ਤੁਸੀਂ ਹੁਣ ਨਾਲ ਹੀ ਚੱਲਣਾ ਸਾਡੇ।
ਹਾਂ।
ਤੁਸੀਂ ਦੇਖ ਹੀ ਰਹੇ ਹੋ ਕਿਵੇਂ ਇੱਥੇ ਸੰਗਤ ਦਾ ਉਤਸ਼ਾਹ, ਮਨੋਬਲ ਵੱਧ ਰਿਹਾ, ਸੰਗਤ ਆ ਰਹੀ ਹੈ ਦੂਰ ਦੂਰ ਤੋਂ ਦੇਖਣ ਵਾਸਤੇ ਕੇਕ। ਬਸ ਹੁਣ ਆਪਾਂ ਤਿਆਰੀ ਕਰ ਰਹੇ ਹਾਂ ਜਾਣ ਦੀ, ਟਰਾਲੀ ਆ ਗਈ ਹੈ ਜੀ ਬਸ ਜੀ।
ਜਦੋਂ ਇਹ ਕੇਕ ਅ, ਬਣਾਉਂਦੇ ਹੋ ਉਦੋਂ ਫਿਰ ਪਰਿਵਾਰ ਨਾਲ ਕਿਸ ਤਰ੍ਹਾਂ ਸਹਿਯੋਗ ਕਰਦਾ ਹੈ, ਨਾਲ ਖਲੋਂਦੇ ਹੋ? ਕਿਉਂਕਿ ਹਮੇਸ਼ਾ ਹੀ ਸੁੱਚਤਾ ਦਾ ਜਿਹੜਾ ਧਿਆਨ ਰੱਖਿਆ ਜਾਂਦਾ ਹੈ, ਕਿ ਇਹਨੂੰ ਫਿਰ ਕਿਸ ਤਰ੍ਹਾਂ ਧਿਆਨ ਰੱਖਿਆ ਜਾਂਦਾ?
ਨਹੀਂ, ਬਿਲਕੁਲ ਇਹਦੀ ਸਾਫ਼ ਸਫਾਈ ਦਾ ਬਿਲਕੁਲ ਹੈੱਡ ਕਵਰ ਕਰਾ ਕੇ ਬਿਲਕੁਲ ਉਸ ਹਿਸਾਬ ਨਾਲ ਤਿਆਰ ਬਿਲਕੁਲ ਹੀ, ਕਿਉਂਕਿ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਹੈ ਲੋਕ ਸਾਫ਼ ਸਫਾਈ ਮੰਗਦੇ ਨੇ।
ਜੀ।
ਬਿਲਕੁਲ ਹਾਈਜੈਨਿਕ ਬਿਲਕੁਲ ਤਰੀਕੇ ਨਾਲ ਹੀ ਤਿਆਰ ਕੀਤਾ ਜਾਂਦਾ ਸਭ ਕੁਝ।
ਅੱਛਾ, ਇੱਕ ਹੋਰ ਲੋਕਾਂ ਦੇ ਜ਼ਿਹਨ 'ਚ ਇਹ ਜ਼ਰੂਰ ਗੱਲ ਆਉਂਦੀ ਹੈ ਕਿ ਅ, ਅਗਰ ਇਸ ਤਰ੍ਹਾਂ ਦੇ ਕੇਕ ਬਣਦੇ ਨੇ, ਬਹੁਤ ਕੋਸਟਲੀ ਵੀ ਬਣਿਆ ਹੋਏਗਾ, ਮੈਂ ਅਮਾਉਂਟ ਦੀ ਤੇ ਗੱਲ ਨਹੀਂ ਕਰਾਂਗਾ, ਲੇਕਿਨ ਲੋਕ ਕਹਿੰਦੇ ਨੇ ਕਿ ਯਾਰ ਕਿਸੇ ਦਾ ਘਰ ਬਣਾ ਦਿੱਤਾ ਜਾਵੇ, ਕਿਸੇ ਦੇ ਘਰ 'ਚ ਰਾਸ਼ਨ ਪਵਾ ਦਿੱਤਾ ਜਾਵੇ, ਕਿਉਂਕਿ ਪ- ਪਿੱਛੇ ਵੀ ਇੱਕ ਲੰਗਰ ਲੱਗਾ ਸੀ, ਕਰੋੜਾਂ ਰੁਪਏ ਦਾ ਲੰਗਰ ਲੱਗਾ ਸੀ, ਉਹ ਲੋਕੀ ਬਾਅਦ 'ਚ ਬਹੁਤ ਗਲਤ ਕਮੈਂਟ ਕਰਦੇ ਨੇ। ਕੀ ਕਹਿਣਾ ਚਾਹੋਗੇ ਉਹਨਾਂ ਨੂੰ? ਕੀ ਇਹ ਲੱਗਦਾ ਕਿ ਆਸਥਾ ਹੈ ਤੁਹਾਡੀ ਜਿਹੜੀ ਇਹ ਕੇਕ ਤੁਸੀਂ ਤਿਆਰ ਕਰ?
ਹਾਂ ਨਹੀਂ, ਮੇਰੀ ਸ਼ਰਧਾ, ਮੈਂ ਜੋ ਮਰਜ਼ੀ ਕਰਾਂ, ਜਿਹੜੇ ਲੋਕੀ ਬੋਲਦੇ ਬੋਲੀ ਜਾਣ, ਪਰ ਬਾਬਾ ਜੀ ਤੁਹਾਡੇ ਸਿਰ ਤੇ ਆਸ਼ੀਰਵਾਦ ਆ ਭੈਣ ਜੀ, ਤਗੜੇ ਹੋ ਕੇ ਆਪਾਂ ਕੇਕ ਬਣਾਈ ਜਾਵਾਂਗੇ ਤੇ ਲੈ ਕੇ ਉੱਥੇ ਖੜੀ ਜਾਵਾਂਗੇ ਜੀ।
ਹੂੰ ਕੱਲਾ ਸ਼ੇਰ ਲੱਗਦਾ ਹੈ ਕਿ ਹੋਰ ਵੀ ਸੱਜਣ ਮਿੱਤਰ ਹੁੰਦੇ ਨੇ ਨਾਲ ਜੀ?
ਨਹੀਂ ਨਹੀਂ ਜੀ, ਮੇਰੇ ਇਕੱਲੇ ਦਾ ਕਿੱਥੇ ਹੈ ਜੀ, ਸਾਰੇ ਭੈਣਾਂ ਦਾ, ਭਰਾਵਾਂ ਦਾ, ਵੀਰਾਂ ਦਾ, ਸਾਰੇ ਸੰਯੋਗ ਦੇ ਨਾਲ ਹੀ ਇਹ ਸਭ ਕੁਝ ਹੋ ਰਿਹਾ ਜੀ। ਮੈਂ ਇਕੱਲਾ ਕੀ ਹਾਂ ਜੀ ਇਸ ਪਾਸੇ।
ਅਗਲੀ ਵਾਰ ਕਿੰਨਾ ਵੱਡਾ ਕੇਕ ਹੋਰ ਹੋ ਸਕਦਾ ਹੈ ਤੋਂ?
ਅਗਲੀ ਵਾਰੀ ਦੇਖੋ ਜੀ, ਇਹ ਵੀ ਸਰਪ੍ਰਾਈਜ਼ ਹੈ। ਅਗਲੀ ਵਾਰੀ ਜਦੋਂ ਤੁਸੀਂ ਆਓਗੇ ਉਦੋਂ ਮੈਂ ਹੁਣੇ ਪਹਿਲਾਂ ਦੱਸਦਾ, ਫਿਰ ਸਰਪ੍ਰਾਈਜ਼ ਉਹ ਸਰਪ੍ਰਾਈਜ਼ ਨਹੀਂ ਨਾ ਰਹੇਗਾ ਜੀ।
ਕਿਉਂਕਿ ਪਹਿਲੀ ਵਾਰ ਜਦੋਂ ਮੈਂ ਆਇਆ ਉਦੋਂ ਮੈਂ ਕਿਹਾ ਚਾਰ ਸੌ ਪਾਉਂਡ ਦਾ ਕੇਕ ਸੀ।
ਹਾਂ, ਉਦੋਂ ਚਾਰ ਸੌ ਸਾਢੇ ਚਾਰ ਦੀ ਤਕਰੀਬਨ ਦੋ ਤਿੰਨ ਸਾਲ ਪਹਿਲਾਂ ਆਏ ਸੀ। ਹਾਂਜੀ ਹਾਂਜੀ।
ਹਾਂ, ਔਰ ਅੱਜ ਜਦੋਂ ਜੇ ਕੇਕ ਕਿਸੇ ਦੇ ਅ, ਮੂੰਹ ਜਾਂਦਾ ਜਾਂ ਕਿਸੇ ਦੇ ਅ, ਨੂੰ ਮਿਲਦਾ ਆ, ਫਿਰ ਮਨ ਨੂੰ ਸ਼ਾ- ਸ਼ਾਂਤੀ ਮਿਲਦੀ ਹੈ।
ਮੈਂ ਕਿਹਾ ਜੀ ਬੜਾ ਮਨ ਖੁਸ਼ ਹੁੰਦਾ ਹੈ ਜੀ, ਸਭ ਕੁਝ ਬਾਬਾ ਜੀ ਦੇ ਆਸ਼ੀਰਵਾਦ ਨਾਲ ਹੀ ਮਿਲਦਾ ਪਿਆ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਸਭ ਕੁਝ ਕਰੀ ਜਾ ਰਹੇ ਹਾਂ ਜੀ ਅਸੀਂ।
ਹੂੰ ਬਿਲਕੁਲ ਬਿਲਕੁਲ। ਇਹ ਉਹ ਨੌਜਵਾਨ ਆ ਜਿਸ ਵੱਲੋਂ ਪੰਜਾਹ ਪਾਉਂਡ ਤੋਂ ਜਿਹੜਾ ਸੀਗਾ ਕੇਕ ਦੀ ਸ਼ੁਰੂਆਤ ਕੀਤੀ ਗਈ ਸੀ ਔਰ ਛੇ ਸੌ ਪਾਉਂਡ ਤੱਕ ਜਿਹੜੀ ਹੈ ਗੱਲ ਪਹੁੰਚ ਗਈ। ਸਿੰਘ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? ਫਤਿਹ ਬੁਲਾ ਦਿਓ, ਕੋਈ ਗੱਲ ਨਹੀਂ, ਕਿਉਂਕਿ ਅਕਸਰ ਹੀ ਇਸ ਏਡਾ ਵੱਡਾ ਕੇਕ ਮੇਰੇ ਖਿਆਲ ਕਿਸੇ ਨੇ ਵੇਖਿਆ ਵੀ ਨਹੀਂ ਹੋਣਾ ਕਿ ਜਦੋਂ ਜਿਹੜਾ ਕੇਕ ਤਿਆਰ ਕੀਤਾ ਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ, ਇਹ ਕੇਕ ਕਿਸੇ ਨੇ ਨਹੀਂ ਵੇਖਿਆ ਜੀ। ਬੜੀ ਸ਼ਰਧਾ ਤੇ ਭਗਤੀ ਨਾਲ ਜਾਂਦਾ ਕੇਕ ਔਰ ਬੜਾ ਵਧੀਆ ਮਨਾਇਆ ਜਾਂਦਾ ਜੀ।
ਅੰਕਲ, ਤੁਸੀਂ ਕੀ ਕਹਿਣਾ ਚਾਹੋਗੇ? ਬੇਸ਼ੱਕ ਗੁਰਬਾਣੀ ਦੇ ਵਿੱਚ ਤੇ ਕੇਕ ਦਾ ਕੋਈ ਮਹੱਤਵਤਾ ਨਹੀਂ ਹੈਗੀ, ਲੇਕਿਨ ਫਿਰ ਵੀ ਕਿਸ ਦੀ ਸ਼ਰ- ਸ਼ਰਧਾ ਆ, ਕਿਸ ਤਰ੍ਹਾਂ ਸਮਝਦੇ ਹੋ, ਸ਼ਰਧਾ ਹੀ ਆ ਜਿਹੜਾ ਐਡਾ ਵੱਡਾ ਕੇਕ ਬਣਿਆ ਜੀ?
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।
ਧੰਨ ਧੰਨ Baba Deep Singh Ji ਦੇ ਜਨਮ ਦਿਹਾੜੇ ਦੀਆਂ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਦੇਖੋ ਜੀ, ਲੋਕਾਂ ਦੇ ਕਹਿਣ ਦੀ ਗੱਲ ਜਿਹੜੀ ਆ ਉਹ ਤੇ ਅਲੱਗ ਆ, ਲੋਕੀ ਕਿਸੇ ਦਾ ਮੂੰਹ ਨਹੀਂ ਆਪਾਂ ਫੜ ਸਕਦੇ। ਬਾਕੀ ਇਹ ਸ਼ਰਧਾ ਦੀ ਗੱਲ ਹੁੰਦੀ ਆ ਵੀ ਕਿਸੇ ਦੇ ਮਨ ਦੀ ਭਾਵਨਾ ਕੀ ਹੈ। ਹੁਣ ਜੇ ਆਪਾਂ ਲੋਕਾਂ ਵੱਲ ਜਾਈਏ ਤੇ ਲੋਕੀ ਤੇ ਬੜਾ ਕੁਝ ਕਰਦੇ ਆ। ਲੋਕੀ ਤੇ ਕਹਿੰਦੇ ਸੜਕਾਂ ਦੇ ਉੱਤੇ ਵੇਖੋ ਜੀ ਜਾਮ ਲੱਗਾ, ਫਲਾਨਾ ਹੋਇਆ, ਢੀਂਗੜਾ ਹੋਇਆ, ਹੈਨਾ। ਤੇ ਉਹ ਲੋਕਾਂ ਦੀ ਸ਼ਰਧਾ ਵਾ, ਲੋਕੀ ਲੰਗਰ ਲਾਉਂਦੇ ਨੇ, ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾਉਂਦੇ ਆ। ਤੇ
ਔਰ ਇਹ ਪੰਜਾਬ ਦੀ ਖੂਬਸੂਰਤੀ ਹੈ ਜੀ, ਹਰ ਕੋਈ ਵੀ ਵਿਅਕਤੀ ਅੰਮ੍ਰਿਤਸਰ 'ਚ ਭੁੱਖਾ ਨਹੀਂ ਸੋ ਸਕਦਾ, ਇਹ ਇਤਿਹਾਸ ਹੈ ਅਜੇ ਤੱਕ।
ਬਿਲਕੁਲ ਵੇਖੋ ਜੀ, ਇਹ ਇੱਕ ਸਾਡਾ ਪੰਜਾਬ ਹੀ ਇੱਕ ਇਹੋ ਜਿਹੀ ਧਰਤੀ ਆ, ਸਭ ਤੋਂ ਵਧੀਆ, ਤੇ ਸਾਡਾ ਅੰਮ੍ਰਿਤਸਰ ਸ਼ਹਿਰ ਆ ਜਿੱਥੇ ਗੁਰੂ ਰਾਮਦਾਸ ਦੀ ਬੜੀ ਕਿਰਪਾ ਆ। ਇਹ ਗੁਰੂ ਰਾਮਦਾਸ ਦੀ ਨਗਰੀ ਆ ਜਿਹੜੀ ਉਹਨਾਂ ਨੇ ਵਸਾਈ ਸੀ। ਇੱਥੇ ਬੜੇ ਬੜੇ ਖਾਣ ਪੀਣ ਵਾਲੇ ਵੀ ਮੇਰੇ ਵਰਗੇ ਬੜੇ ਨੇ, ਤੇ ਇੱਥੇ ਦਾਨੀ ਸੱਜਣ ਵੀ ਬੜੇ ਨੇ ਜਿਨ੍ਹਾਂ ਨੇ ਲੰਗਰ ਬੜੇ ਬੜੇ ਵਧੀਆ ਲਾਏ ਆ। ਔਰ ਇਹ ਚੀਜ਼ ਜਿਹੜੀ ਆ, ਇਹ ਤੇ ਇੱਕ ਭਾਵਨਾ, ਇੱਕ ਸ਼ਰਧਾ ਆ ਸਾਰੀ ਸੰਗਤ ਆ ਇਲਾਕੇ ਦੀ ਦੀ ਜਿਹੜੀ ਇਹ ਮਿਲ ਕੇ ਸਾਰੇ ਬਣਾਉਂਦੇ ਨੇ।
ਕੀ ਲੱਗਦਾ ਕਿ ਇਸ ਤਰ੍ਹਾਂ ਦੇ ਨੌਜਵਾਨਾਂ ਨੂੰ ਹੋਰ ਵੀ ਪ੍ਰਫੁੱਲਤ ਕਰਨਾ ਚਾਹੀਦਾ ਤਾਂ ਜੋ ਕਿ ਇਸ ਤਰ੍ਹਾਂ ਦੇ ਜਿਹੜੇ ਕੰਟਰੀਬਿਊਸ਼ਨਸ ਨੇ ਇਹ ਹੋਣੀਆਂ ਚਾਹੀਦੀਆਂ ਨੇ, ਤਾਂ ਜੋ ਕਿ ਅਸੀਂ ਆਪਣੇ ਗੁਰੂ ਨੂੰ ਸਜਦਾ ਕਰ ਸਕੀਏ ਕਿਸੇ ਢੰਗ ਨਾਲ?
ਵੇਖੋ ਜੀ, ਮੈਂ ਤਾਂ ਉਹੀ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਭਾਵਨਾ ਆਪਣੇ ਆਪਣੇ ਮਨ ਦੀ ਹੈ।
ਤੇ ਅਸੀਂ ਤੇ ਸਾਰਿਆਂ ਨੂੰ ਇਹੀ ਕਹਾਂਗੇ ਕਿ ਵੇਖੋ, ਜੇ ਗੁਰੂਆਂ ਪ੍ਰਤੀ ਸਾਡੀ ਸ਼ਰਧਾ ਜਿਹੜੀ ਆ ਜਿੰਨੀ ਵੀ ਹੋਵੇ ਉਨੀ ਥੋੜ੍ਹੀ ਆ।
ਬਿਲਕੁਲ।
ਜੇ ਸਾਡੇ ਗੁਰੂਆਂ ਦੇ ਵੇਖੋ, ਜੇ ਉਹਨਾਂ ਦੀ ਕਿਰਪਾ ਦੇ ਨਾਲ ਹੀ ਆਪਾਂ ਪ੍ਰਫੁੱਲਤ ਹੋਣ ਡਏ ਆ, ਉਹਨਾਂ ਦੀ ਕਿਰਪਾ ਦੇ ਨਾਲ ਹੀ ਸਾਨੂੰ ਮਤਲਬ ਹਰ ਚੀਜ਼ ਮਿਲਣ ਡਈ ਹੈ। ਤੇ ਜੇ ਆਪਾਂ ਉਹਨਾਂ ਦੀ ਜਨਮ ਦਿਹਾੜੇ, ਉਹਨਾਂ ਦੇ ਅਸੀਂ ਗੁਰਪੁਰਬ ਮਨਾਵਾਂਗੇ ਤੇ ਖੁਸ਼ੀਆਂ ਮਨਾਵਾਂਗੇ, ਉਹਨਾਂ ਦੇ ਲੰਗਰ ਲਾਵਾਂਗੇ ਉਹਨਾਂ ਦੇ ਨਾਂ ਤੇ, ਤੇ ਇਹ ਉਹਨਾਂ ਦੀਆਂ ਦਿੱਤੀਆਂ ਹੋਈਆਂ ਦਾਤਾਂ ਚੋਂ ਇਹ ਲੰਗਰ ਪ੍ਰਸ਼ਾਦੇ ਤਿਆਰ ਹੁੰਦੇ ਆ, ਕੇਕ ਤਿਆਰ ਹੁੰਦੇ ਨੇ। ਇਹ ਉਹਨਾਂ ਦੀ ਹੀ ਕਿਰਪਾ ਆ। ਕਰੇ ਕਰਾਵੇ ਆਪੇ ਆਪ, ਮਾਨਸ ਕੇ ਕੁਛ ਨਹੀਂ ਆਦ। ਇਹ ਪ੍ਰਮਾਤਮਾ ਦੀ ਕਿਰਪਾ ਆ, ਉਹ ਆਪੇ ਕਰਵਾਉਂਦੇ ਨੇ, ਉਹ ਸੇਵਾ ਆਪੇ ਲੈ ਲੈਂਦੇ ਨੇ, ਕਿਉਂਕਿ ਇਹ ਜਿਹੜੀ ਚੀਜ਼ ਆ ਬੰਦੇ ਦੇ ਮਨ 'ਚ ਤਾਂ ਹੀ ਆਉਂਦੀ ਆ ਜੇ ਪ੍ਰਮਾਤਮਾ ਦੀ ਉਹਨਾਂ ਤੇ ਕਿਰਪਾ ਹੋਵੇ।
ਹਾਂਜੀ, ਬਿਲਕੁਲ ਬਿਲਕੁਲ। ਬਾਬੇ ਨਾਨਕ ਨੇ ਤੇਰਾਂ ਰੁਪਏ ਦਾ ਲੰਗਰ ਸ਼ੁਰੂਆਤ ਕੀਤੀ ਤੇ ਅੱਜ ਤੱਕ ਲੰਗਰੋਂ ਮੁੱਕਦਾ ਨਹੀਂ ਪਿਆ। ਲੇਕਿਨ ਜਦੋਂ ਲੋਕਾਂ ਦੀ ਗੱਲ ਕੀਤੀ ਜਾਵੇ ਤੇ ਲੋਕ ਬਹੁਤ ਸੋਹਣੀਆਂ ਸੈਲਫੀਆਂ ਵੀ ਖਿਚਾ ਰਹੇ ਨੇ, ਤਸਵੀਰਾਂ ਵੀ ਯਾਦਗਾਰ ਕਰਾ ਰਹੇ ਨੇ। ਕੀ ਲੱਗਦਾ ਕਿ ਇਸ ਤਰ੍ਹਾਂ ਦੀਆਂ ਤਸਵੀਰਾਂ ਹੋਣੀਆਂ ਬੜੀਆਂ ਜ਼ਰੂਰੀ ਹੁੰਦੀਆਂ ਨੇ, ਖਾਸ ਤੌਰ ਤੇ ਆਪਣੀ ਨੌਜਵਾਨ ਪੀੜ੍ਹੀ ਨੂੰ ਦੱਸਣ ਵਾਸਤੇ ਕਿ ਇਹ ਚੀਜ਼ਾਂ ਵੀ ਸਾਡੇ ਜਿਹੜੇ ਵਿਰਸੇ ਦੇ ਵਿੱਚ ਨਜ਼ਰ ਆਉਂਦੀਆਂ ਨੇ ਕਿਤੇ ਨਾ ਕਿਤੇ?
ਬਿਲਕੁਲ ਜੀ, ਬਿਲਕੁਲ। ਵੇਖੋ ਜੀ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਿਹੜੀ ਆ, ਇੱਕ ਤੇ ਇਹ ਇਹੋ ਜਿਹੀਆਂ ਚੀਜ਼ਾਂ ਵੱਲ ਧਿਆਨ ਦੇਵੇਗੀ ਤੇ ਨਸ਼ਿਆਂ ਤੋਂ ਦੂਰ ਰਹਿਣਗੇ। ਦੂਜੀ ਗੱਲ, ਮਾੜੀ ਸੰਗਤ ਜਿਹੜੀ ਆ ਉਹਨਾਂ ਤੋਂ ਉਹਨਾਂ ਦੀ ਜਿਹੜੀ ਨਿਗਾਹ ਆ ਉਹ ਹਟੇਗੀ।
ਬਿਲਕੁਲ ਬਿਲਕੁਲ
ਠੀਕ ਹੈ ਜੀ, ਨਸ਼ਿਆਂ ਤੋਂ ਦੂਰ ਰਹਿਣਗੇ, ਫਿਰ ਉਹ ਕੋਈ ਮਤਲਬ ਗਲਤ ਕੰਮ ਨਹੀਂ ਕਰਨਗੇ, ਕੋਈ ਚੋਰੀ, ਕੋਈ ਕਿਸੇ ਵੇਲੇ ਕੋਈ ਖੋਹਾਂ ਕਰਦਾ ਵਾ, ਕੋਈ ਚੋਰੀਆਂ ਕਰਦਾ, ਕੋਈ ਕਿਸ ਤਰੀਕੇ ਦੀਆਂ। ਤੇ ਜੇ ਆਪਾਂ ਇਹੋ ਜਿਹੀਆਂ ਚੀਜ਼ਾਂ ਤਿਆਰ ਕਰਾਂਗੇ, ਨੌਜਵਾਨਾਂ ਨੂੰ ਪ੍ਰੇਰਿਤ ਕਰਾਂਗੇ ਕਿ ਭਾਈ ਤੁਸੀਂ ਗੁਰੂਆਂ ਪੀਰਾਂ ਦੇ ਸਾਡੇ ਜਿਹੜੇ ਜਨਮ ਦਿਹਾੜੇ ਨੇ ਉਹਨਾਂ ਨੂੰ ਮਨਾਇਆ ਕਰੋ ਵੱਧ ਚੜ੍ਹ ਕੇ, ਤਾਂ ਕਿ ਦੂਜਿਆਂ ਨੂੰ ਵੀ ਸਿੱਖਿਆ ਮਿਲੇ ਤੇ ਉਹ ਵੀ ਆਪਣੇ ਜਿਹੜੇ ਨੇ ਮੁਹੱਲਿਆਂ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਉਹ ਇਹ ਇਹਨਾਂ ਚੀਜ਼ਾਂ ਨੂੰ ਮਤਲਬ ਜਿਹੜਾ ਉਹ ਤਿਆਰ ਕਰਕੇ ਤੇ ਸੰਗਤਾਂ ਦੇ ਵਿੱਚ ਵਰਤਾਇਆ ਕਰਨ ਤੇ ਸੰਗਤਾਂ ਖੁਸ਼ੀ-ਖੁਸ਼ੀ ਛਕ ਕੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰਨ।
ਬਿਲਕੁਲ ਬਿਲਕੁਲ। ਤੁਸੀਂ ਦੱਸ ਸਕਦੇ ਵੀ ਗੁਰੂ ਘਰ ਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਪ੍ਰਾਪਤ ਕੀਤੀਆਂ ਜਾਣ, ਲੇਕਿਨ ਕਿਤੇ ਨਾ ਕਿਤੇ।
ਬੱਚਾ ਜਗਾਰਾ ਬੋਲਣਾ,
ਹਾਂਜੀ ਹਾਂਜੀ ਬੇਟਾ, ਕੀ ਬੋਲਣਾ ਚਾਹੁੰਦੇ ਤੁਸੀਂ?
ਸ਼ਬਦ ਬੋਲਣਾ, ਬੋਲੋ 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 ਜੀ।
ਸ਼ਬਦ।
ਹਾਂ, ਬੋਲੋ।
ਧੰਨ Baba Deep Singh Ji, ਹਰ ਥਾਂ ਸਹਾਈ ਹੋਣਾ ਜੀ। ਜਪ ਸਾਰੇ ਧੰਨ Baba Deep Singh Ji, ਹਰ ਥਾਂ ਸਹਾਈ ਹੋਣਾ ਜੀ।
ਇੱਧਰ ਲੰਗਰ ਦੇ ਨਾਲ।
ਖੁਸ਼ੀਆਂ ਦੀ ਗੱਲ ਨਾ ਨਿਹਾਲ ਹੋ ਜਾਵੇ, ਧੰਨ ਧੰਨ Baba Deep Singh Ji ਦੇ ਮਨ ਨੂੰ ਭਾਵੇ।
ਸੋ ਇਹ ਉਹ ਬੱਚੇ ਨੇ ਜਿਨ੍ਹਾਂ ਵੱਲੋਂ ਅੱਜ ਜਕਾਰੇ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਤੇ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਜਨਮ ਦਿਹਾੜੇ ਦੇ ਮੌਕੇ ਦੇ ਉੱਤੇ ਇਹ ਵੱਡਾ ਕੇਕ ਜਿਹੜਾ ਹੈ, ਛੇ ਸੌ ਪਾਉਂਡ ਦਾ ਕੇਕ ਜਿਹੜਾ ਹੈ ਉਹ ਜ਼ਰੂਰ ਇੱਥੇ ਬਣਵਾਇਆ ਗਿਆ ਹੈ। ਔਰ ਇਸ ਕੇਕ ਦੀ ਖਾਸੀਅਤ ਇਹ ਹੈ ਕਿ ਇਸ ਕੇਕ ਨੂੰ ਬਣਾਉਣ ਵਾਸਤੇ ਜੋ ਕਾਰੀਗਰ ਨੇ ਉਹ ਜੋ ਬਾਹਰੋਂ ਜਿਹੜੇ ਨੇ ਜੰਮੂ ਕਸ਼ਮੀਰ ਤੋਂ ਜਾਂ ਕਿਸੇ ਹੋਰ ਜਗ੍ਹਾ ਤੋਂ ਜਿਹੜੇ ਨੇ ਉਹ ਅ, ਬੁਲਾਏ ਜਾਂਦੇ ਨੇ ਤਾਂ ਜੋ ਕਿ ਇਸ ਕੇਕ ਨੂੰ ਸਾਫ਼ ਸੁਥਰਾ ਜਿਹੜਾ ਹੈ ਉਹ ਰੱਖਿਆ ਜਾ ਸਕੇ। ਲੇਕਿਨ ਕਿਤੇ ਨਾ ਕਿਤੇ ਇਸ ਗੱਲ ਦਿਨ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੇ ਦਿਨ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਸ਼ਹੀਦਾਂ ਸਾਹਿਬ ਗੁਰਦੁਆਰੇ ਰਾਤ ਬਾਰਾਂ ਵਜੇ ਪਹੁੰਚਦੇ ਨੇ, ਆਤਿਸ਼ਬਾਜ਼ੀ ਹੁੰਦੀ ਹੈ, ਲੇਕਿਨ ਇਸ ਕੇਕ ਦਾ ਇੰਤਜ਼ਾਰ ਜਿਹੜਾ ਹੈ ਹਰ ਇੱਕ ਵਿਅਕਤੀ ਕਰਦਾ ਔਰ ਇਹਨੂੰ ਟਰਾਲੀ ਵਾਲਾ ਕੇਕ ਦੇ ਨਾਂ ਤੇ ਜਿਹੜਾ ਹੈ ਉਹ ਜਾਣਿਆ ਜਾਂਦਾ ਹੈ। ਲੇਕਿਨ ਅੱਜ ਲੋਕ ਪਹੁੰਚੇ ਹੋਏ ਨੇ, ਛੇ ਸੌ ਪਾਉਂਡ ਦਾ ਕੇਕ ਜਿਹੜਾ ਹੈ ਵੇਖਿਆ ਜਾ ਰਿਹਾ, ਲੋਕ ਸੈਲਫੀਆਂ ਖਿਚਾਉਂਦੇ ਹੋਏ ਨਜ਼ਰ ਆ ਰਹੇ ਨੇ, ਲੇਕਿਨ ਆਸਥਾ ਜਿਹੜੀ ਹੈ ਜ਼ਰੂਰ ਲੋਕਾਂ ਦੀ ਇਸ ਵਿੱਚ ਝਲਕਦੀ ਹੋਈ ਨਜ਼ਰ ਆ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਇਸ ਕੇਕ ਨੂੰ ਵੇਖਦੇ ਹੋਏ ਲੋਕ ਜ਼ਰੂਰ ਵੱਧ ਚੜ੍ਹ ਕੇ ਇੱਥੇ ਪਹੁੰਚ ਰਹੇ ਨੇ। ਕਿਹਾ ਜਾ ਰਿਹਾ ਕਿ ਅਗਲੀ ਵਾਰ ਇਸ ਕੇਕ ਦਾ ਸਾਈਜ਼ ਜਿਹੜਾ ਹੈ ਉਹ ਹੋਰ ਵੱਡਾ ਜਿਹੜਾ ਉਹ ਕੀਤਾ ਜਾ ਸਕਦਾ ਹੈ। ਕੈਮਰਾਮੈਨ ਜੈਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ, ਗਲੋਬਲ ਪੰਜਾਬ।